ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ੍ਹ ਕੈਨੇਡਾ ਦੀ PR ਮਿਲਣਾ ਕਿਸੇ ਸੁਪਨੇ ਤੋਂ ਘੱਟ ਨਹੀਂ ਲੱਗਦਾ, ਪਰ ਜਿਵੇਂ ਸਿਸਟਮ ਚੱਲ ਰਿਹਾ ਹੈ, ਇਹ ਸੁਪਨਾ ਹਰ ਮਹੀਨੇ ਹੋਰ ਦੂਰ ਹੋ ਰਿਹਾ ਹੈ। ਡਰਾਜ਼ ਰੁਕ ਜਾ ਗਏ ਨੇ, CRS score 500 ਤੋਂ ਉੱਪਰ ਜਾ ਰਿਹਾ ਹੈ ਤੇ ਬੈਕਲੌਗ ਦਾ ਕੋਈ ਅੰਤ ਨਜ਼ਰ ਨਹੀਂ ਆਉਂਦਾ। ਲੋਕ ਕਹਿੰਦੇ ਨੇ ਕੈਨੇਡਾ ਵਿੱਚ ਹੁਣ ਕੁਝ ਆਸਾਨ ਨਹੀਂ ਰਿਹਾ, ਤੇ ਸੱਚ ਗੱਲ ਇਹੀ ਹੈ। ਹਰ ਦਿਨ ਕਿਸੇ ਦਾ ਆਇਲਸ ਐਕਸਪਾਇਰ ਹੋ ਰਿਹਾ ਹੈ ਤਾਂ ਕਿਸੇ ਦਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਹੈ, ਕਿਸੇ ਦਾ ਸਟੇਟਸ ਖਤਰੇ 'ਚ ਹੈ ਤੇ ਉਹ ਸੋਚਦਾ ਹੈ ਕਿ ਹੁਣ ਮੈਂ ਕੀ ਕਰਾਂ, ਕਿ ਮੈਂ ਵਾਪਸ ਜਾ ਕੇ ਸਭ ਕੁਝ ਸ਼ੁਰੂ ਤੋਂ ਸ਼ੁਰੂ ਕਰਾਂ? ਪਰ ਕੈਨੇਡਾ ਦਾ ਸਿਸਟਮ ਇੰਨਾ ਬੰਦ ਨਹੀਂ ਹੋਇਆ ਜਿਵੇਂ ਲੱਗਦਾ ਹੈ। ਇਹ ਦੇਸ਼ ਹਰ ਉਸ ਇਨਸਾਨ ਨੂੰ ਮੌਕਾ ਦਿੰਦਾ ਹੈ ਜਿਹਦੇ ਕੋਲ ਵਿਜ਼ਨ ਹੈ, ਸੋਚ ਹੈ ਤੇ ਹਿੰਮਤ ਹੈ। ਬਸ ਰਾਹ ਥੋੜ੍ਹਾ ਬਦਲਣਾ ਪੈਂਦਾ ਹੈ। ਜਿੱਥੇ ਸਾਰੇ Express Entry ਦੀ ਲਾਈਨ 'ਚ ਖੜ੍ਹੇ ਨੇ, ਉੱਥੇ ਇੱਕ ਹੋਰ ਰਾਹ ਵੀ ਖੁੱਲ੍ਹਿਆ ਹੋਇਆ ਹੈ, ਉਹ ਹੈ Startup Visa Program ਦਾ। ਹੁਣ ਗੱਲ ਸੁਣ ਕੇ ਕਿਉਰਿਓਸਿਟੀ ਤਾਂ ਬਣੀ ਹੋਏਗੀ, ਇਹ Startup Visa ਅਸਲ 'ਚ ਹੈ ਕੀ? ਇਹ ਪ੍ਰੋਗਰਾਮ ਉਹਨਾਂ ਲੋਕਾਂ ਲਈ ਹੈ ਜੋ ਸਿਰਫ ਜੌਬ ਕਰਨਾ ਨਹੀਂ ਚਾਹੁੰਦੇ, ਬਲਕਿ ਆਪਣਾ ਬਿਜ਼ਨਸ ਕੈਨੇਡਾ ਵਿੱਚ ਸਟਾਰਟ ਕਰਨਾ ਚਾਹੁੰਦੇ ਨੇ, ਕੁਝ ਨਵਾਂ ਕ੍ਰੀਏਟ ਕਰਨ ਦਾ ਜਨੂੰਨ ਰੱਖਦੇ ਨੇ। ਸਰਕਾਰ ਵੀ ਕਹਿੰਦੀ ਹੈ, ਜੇ ਤੁਸੀਂ ਇੱਕ ਇਨੋਵੇਟਿਵ ਆਈਡੀਆ ਲੈ ਕੇ ਆਉਂਦੇ ਹੋ ਤੇ ਤੁਹਾਨੂੰ ਕਿਸੇ ਡੈਜ਼ਿਗਨੇਟਿਡ ਆਰਗੇਨਾਈਜੇਸ਼ਨ ਤੋਂ ਸਪੋਰਟ ਮਿਲ ਜਾਂਦੀ ਹੈ, ਤਾਂ ਅਸੀਂ ਤੁਹਾਡੇ ਲਈ PR ਦਾ ਰਸਤਾ ਖੋਲ੍ਹ ਦਿੰਦੇ ਹਾਂ। ਮਤਲਬ ਜੇ ਤੁਹਾਡੇ ਆਈਡੀਆ 'ਚ ਪੋਟੈਂਸ਼ੀਅਲ ਹੈ, ਕੈਨੇਡਾ ਤੁਹਾਡੇ ਨਾਲ ਖੜ੍ਹਾ ਹੁੰਦਾ ਹੈ। ਪਰ ਕੌਣ qualify ਕਰਦਾ ਹੈ ਪ੍ਰੋਗਰਾਮ ਲਈ? ਇਹਦੇ ਚਾਰ ਸਿੰਪਲ ਚੀਜ਼ਾਂ ਯਾਦ ਰੱਖਣੀਆਂ ਤੁਸੀਂ ਇਹਦੇ ਲਈ। First is business idea. ਤੁਹਾਡਾ ਆਈਡੀਆ ਇਨੋਵੇਟਿਵ ਹੋਣਾ ਚਾਹੀਦਾ ਹੈ, ਰੀਅਲ ਤੇ unique. Second is support letter. ਤੁਹਾਨੂੰ ਕੈਨੇਡਾ ਦੀ ਅਪਰੂਵਡ ਆਰਗੇਨਾਈਜੇਸ਼ਨ ਤੋਂ ਲੈਟਰ ਆਫ ਸਪੋਰਟ ਮਿਲਣੀ ਚਾਹੀਦੀ ਹੈ। ਇਹ ਸਭ ਤੋਂ ਇੰਪੋਰਟੈਂਟ ਡਾਕੂਮੈਂਟ ਹੁੰਦਾ ਹੈ। Third is language requirement. Minimum CLB 5, ਮਤਲਬ ਬੇਸਿਕ ਇੰਗਲਿਸ਼ ਜਾਂ ਫ੍ਰੈਂਚ ਕਮਿਊਨੀਕੇਸ਼ਨ ਸਕਿੱਲ ਹੋਣੀ ਚਾਹੀਦੀ ਆ। And fourth is funds. Enough settlement funds show ਕਰਨੇ ਆ ਤਾਂ ਕਿ ਤੁਸੀਂ ਆਪਣੀ ਫੈਮਿਲੀ ਨੂੰ ਸਪੋਰਟ ਕਰ ਸਕੋ ਸਟਾਰਟਿੰਗ 'ਚ। ਜੇ ਇਹ ਚਾਰ ਚੀਜ਼ਾਂ ਮੀਟ ਕਰ ਲੈਂਦੇ ਹੋ, ਤੁਸੀਂ qualify ਕਰਦੇ ਹੋ Startup Visa Program ਲਈ। ਹੁਣ ਸਵਾਲ ਆਉਂਦਾ ਹੈ, ਕਿੰਨਾ ਟਾਈਮ ਲੱਗਦਾ ਹੈ ਪ੍ਰੋਸੈਸ 'ਚ? Startup Visa process 'ਚ ਆਲਮੋਸਟ 2 ਤੋਂ 3 ਸਾਲ ਲੱਗ ਜਾਂਦੇ ਨੇ। ਪਰ ਚੰਗੀ ਗੱਲ ਇਹ ਹੈ, ਤੁਸੀਂ ਵੇਟ ਨਹੀਂ ਕਰਨਾ ਘਰੇ ਬੈਠੇ ਬੈਠੇ। ਜਦੋਂ ਤੁਹਾਨੂੰ ਲੈਟਰ ਆਫ ਸਪੋਰਟ ਮਿਲ ਜਾਂਦੀ ਹੈ, ਤੁਸੀਂ ਅਪਲਾਈ ਕਰ ਸਕਦੇ ਹੋ ਟੈਂਪਰੇਰੀ ਵਰਕ ਪਰਮਿਟ ਲਈ ਤੇ ਉਸ ਪਰਮਿਟ ਤੇ ਤੁਸੀਂ ਸਿਰਫ ਆਪਣੇ ਬਿਜ਼ਨਸ 'ਚ ਹੀ ਨਹੀਂ, ਚਾਹੇ ਕਿਸੇ ਹੋਰ EMPLOYER ਕੋਲ ਵੀ ਕੰਮ ਕਰ ਸਕਦੇ ਹੋ।
ਮਤਲਬ ਤੁਸੀਂ PR ਦੀ ਵੇਟ 'ਚ ਵੀ ਕੈਨੇਡਾ ਵਿੱਚ ਲੀਗਲੀ ਕੰਮ ਕਰ ਰਹੇ ਹੋ, ਇਨਕਮ ਬਣਾ ਰਹੇ ਹੋ ਤੇ ਆਪਣਾ ਆਈਡੀਆ ਗਰਾਊਂਡ ਤੇ ਆ ਕੇ ਬਿਲਡ ਕਰ ਰਹੇ ਹੋ। ਸੋਚ ਕੇ ਦੇਖੋ, ਜਿੱਥੇ ਸਾਰੇ ਰੁਕੇ ਹੋਏ ਨੇ ਇੱਕ ਲਾਈਨ 'ਚ ਤੇ ਤੁਸੀਂ ਆਪਣਾ ਆਈਡੀਆ ਲੈ ਕੇ ਇੱਕ ਨਵੀਂ ਲਾਈਨ 'ਚ ਖੜ੍ਹੇ ਹੋ। ਤਾਂ ਇਹ ਸਿਰਫ ਇਮੀਗ੍ਰੇਸ਼ਨ ਨਹੀਂ, ਇਹ ਲੀਡਰਸ਼ਿਪ ਦੀ ਗੱਲ ਹੈ, ਗਰੋਥ ਦੀ ਗੱਲ ਹੈ, ਵਿਜ਼ਨ ਦੀ ਗੱਲ ਹੈ। Startup Visa ਨਾਲ ਤੁਹਾਨੂੰ ਮਿਲ ਸਕਦਾ ਹੈ ਵਰਕ ਪਰਮਿਟ, ਬਿਜ਼ਨਸ ਐਸਟੈਬਲਿਸ਼ ਕਰਨ ਦਾ ਮੌਕਾ ਤੇ PR ਲਈ ਡਾਇਰੈਕਟ ਪਾਥਵੇ। ਤੇ ਸਭ ਤੋਂ ਵਧੀਆ ਗੱਲ ਪਤਾ ਹੈ ਕੀ ਹੈ? ਕਿ ਤੁਹਾਡੀ ਫੈਮਿਲੀ ਤੁਹਾਡੇ ਨਾਲ ਆ ਸਕਦੀ ਹੈ, ਜਿਹਦੇ 'ਚ ਸਪਾਊਸ ਨੂੰ ਮਿਲ ਜਾਏਗਾ ਓਪਨ ਵਰਕ ਪਰਮਿਟ ਤੇ ਬੱਚਿਆਂ ਨੂੰ ਸਟੱਡੀ ਪਰਮਿਟ। ਮਤਲਬ ਕੈਨੇਡਾ ਸਿਰਫ ਤੁਹਾਡੇ ਸੁਪਨੇ ਲਈ ਨਹੀਂ, ਤੁਹਾਡੇ ਪੂਰੀ ਫੈਮਿਲੀ ਲਈ ਦਰਵਾਜ਼ਾ ਖੋਲ੍ਹ ਰਿਹਾ ਹੈ। ਪਰ ਹਾਂ, ਇਹ ਪ੍ਰੋਗਰਾਮ ਸਿਰਫ ਡਾਕੂਮੈਂਟ ਭਰਨ ਦੀ ਗੱਲ ਨਹੀਂ ਹੈ ਕਿ ਤੁਸੀਂ ਕੁਝ ਵੀ ਫੇਕ ਡਾਕੂਮੈਂਟਸ ਲਗਾ ਕੇ ਪ੍ਰੋਸੈਸ ਕਰ ਲਓ। ਇਹ ਰੀਅਲ ਆਈਡੀਆ ਮੰਗਦਾ ਹੈ ਤੇ ਮਿਹਨਤ ਮੰਗਦਾ ਹੈ ਤੇ ਪ੍ਰੂਫ ਕਿ ਤੁਸੀਂ ਸੱਚਮੁੱਚ ਕੁਝ ਨਵਾਂ ਬਣਾ ਸਕਦੇ ਹੋ, ਤੁਹਾਡੇ 'ਚ ਇੰਨੀ ਕੈਪੇਬਿਲਿਟੀ ਹੈਗੀ ਹੈ। ਕੈਨੇਡਾ ਨੂੰ ਫੇਕ ਪਲਾਨਸ ਨਹੀਂ ਚਾਹੀਦੇ, ਕੈਨੇਡਾ ਨੂੰ ਇਨੋਵੇਟਰਸ ਚਾਹੀਦੇ ਨੇ। ਅੱਜ ਜਿਨ੍ਹਾਂ ਨੇ ਹੋਪ ਛੱਡ ਦਿੱਤੀ ਹੈ, ਉਹਨਾਂ ਲਈ ਇਹ ਮੈਸੇਜ ਹੈ: ਮੇਬੀ ਸਿਸਟਮ ਟਫ ਹੋ ਗਿਆ ਹੈ, ਪਰ ਰਾਹ ਪੂਰੀ ਤਰ੍ਹਾਂ ਬੰਦ ਨਹੀਂ ਹੋਇਆ। ਹਰ ਵਕਤ ਇੱਕ ਨਵਾਂ ਰਾਸਤਾ ਖੁੱਲ੍ਹਦਾ ਹੈ ਉਹਨਾਂ ਲਈ ਜਿਨ੍ਹਾਂ ਦੇ ਅੰਦਰ ਜਨੂੰਨ ਹੈ ਕੁਝ ਕਰ ਦਿਖਾਉਣ ਦਾ। Startup Visa ਸਿਰਫ ਇਮੀਗ੍ਰੇਸ਼ਨ ਪ੍ਰੋਸੈਸ ਨਹੀਂ ਹੈ, ਇਹ ਇੱਕ ਸੋਚ ਹੈ ਕਿ ਜੇ ਤੁਸੀਂ ਕੁਝ ਨਵਾਂ ਬਣਾ ਸਕਦੇ ਹੋ ਤਾਂ ਕੈਨੇਡਾ ਤੁਹਾਨੂੰ ਆਪਣਾ ਫਿਊਚਰ ਬਣਾਉਣ ਦਾ ਵੀ ਮੌਕਾ ਦਿੰਦਾ ਹੈ। ਸੋ ਹੁਣ ਫੈਸਲਾ ਤੁਹਾਡੇ ਹੱਥ 'ਚ ਹੈ ਕਿ ਤੁਸੀਂ ਰੁਕੇ ਰਹਿਣਾ ਹੈ ਲਾਈਨ 'ਚ ਜਾਂ ਆਪਣਾ ਰਾਸਤਾ ਖੁਦ ਬਣਾਉਣਾ ਹੈ, because future ਉਹਨਾਂ ਦਾ ਹੁੰਦਾ ਹੈ ਜਿਨ੍ਹਾਂ ਦੇ ਕੋਲ ਆਈਡੀਆ, ਕਰੇਜ ਤੇ ਡਾਇਰੈਕਸ਼ਨ ਹੁੰਦਾ ਹੈ। ਬਾਕੀ ਜੇ ਤੁਹਾਨੂੰ ਆਪਣੇ ਕੇਸ ਲਈ ਕੋਈ ਵੀ ਪ੍ਰੋਫੈਸ਼ਨਲ ਗਾਈਡੈਂਸ ਚਾਹੀਦੀ ਆ, ਤਾਂ ਤੁਸੀਂ ਸੈਂਚੁਰਾ ਇਮੀਗ੍ਰੇਸ਼ਨ ਨੂੰ ਕੰਟੈਕਟ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.